ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਆਪਣੇ ਬਲੌਗ ਤੇ Karan kamal ਬਾਈ Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ, ਕਿੱਦਾਂ ਤੁਸੀਂ ਸਾਰੇ ਠੀਕ ਹੋ? ਦਿਲਜੋਤ, ਕੀ ਕਰਦੇ ਆ? ਕੀ ਕਰਦਾ ਇਹਨਾਂ ਨੂੰ? ਚਲੋ ਤੋੜ ਨਾ ਦਿਓ ਹੁਣ। ਚਲੋ ਆਜੋ, ਜਿਹੜੇ ਤੁਸੀਂ ਉਹ ਟੇਡੀ ਸਾਰੇ ਰੱਖੇ ਆ ਸੋਫੇ ਤੇ, ਉਹਨਾਂ ਨੂੰ ਉੱਪਰ ਰੱਖੋ। ਚਲੋ ਸਫਾਈ ਕਰਕੇ ਪਈਏ। ਚਲੋ ਚਲੋ, ਮੇਰਾ ਪੁੱਤ ਇਹ ਬਹੁਤ ਕੰਮ ਕਰਦਾ ਹੈ ਮੇਰਾ ਸੋਹਣਾ ਜਿਹਾ। ਦੇਖੋ ਜੀ, ਹੁਣ ਇਹ ਨਾ ਪਹਿਲਾਂ ਇਦਾਂ ਸਾਰੇ ਖਿਲਾਰ ਦਿੰਦੀ ਆ ਤੇ ਫਿਰ ਇਹ ਸਾਰੇ ਇਹਨੇ ਹੁਣ ਇਕੱਠੇ ਕਰਕੇ ਉੱਥੇ ਸਾਰੇ ਹੀ ਰੱਖ ਦੇਣੇ ਆ। ਮੇਰਾ ਪੁੱਤ ਬਹੁਤ ਕੰਮ ਕਰਦਾ ਆ, ਆਖੇ ਵੀ ਬਹੁਤ ਲੱਗਦਾ ਆ, ਕਹਿਣਾ ਵੀ ਮੰਨਦਾ ਮੰਮਾ ਦਾ, ਹਨਾ? ਕੀ ਕਰਦੇ ਹੁੰਦੇ ਇਹਨਾਂ ਨਾਲ ਤੁਸੀਂ?
ਇਹਨਾਂ ਜੋ ਕਾਰੇ ਖੇਡਦਾ।
ਕਿੱਦਾਂ?
ਇੱਦਾਂ।
ਕੀ?
ਉਹਨਾਂ ਉਹਨਾਂ ਜੋ ਕਾਰੇ ਖੇਡਦਾ।
ਜੋ ਸ਼ਿਵਜੋਤ ਵੱਡਾ ਹੋ ਗਿਆ, ਫਿਰ ਉਹਨੇ ਵੀ ਇਦਾਂ ਹੀ ਕਰਿਆ ਕਰਨਾ।
ਓਕੇ।
ਹੋਰ ਹੋ ਗਈ? ਕਿੰਨਾ ਸੋਹਣਾ ਲੱਗਦਾ ਹਨਾ ਹੁਣ, ਸੋਹਣਾ ਲੱਗਦਾ ਹਨਾ ਹੁਣ। ਆਹੋ, ਹੁਣ ਸਵੇਰ ਨੂੰ ਫੇਰ ਤੁਸੀਂ ਚੱਕ ਲੈਣੇ ਆ, ਫੇਰ ਖੇਡਣਾ ਆ, ਫੇਰ ਖਲਾਰਾ ਪਾ ਦਿੰਦੇ ਆ ਤੁਸੀਂ ਹਨਾ, ਆਪ ਹੀ ਸਫਾਈ ਕਰਦੇ ਆ ਹਨਾ ਫੇਰ ਤੁਸੀਂ। ਆਹੋ, ਚਲੋ ਇਹ ਵੀ ਰੱਖ ਦੋ ਹੁਣ ਮੇਰਾ ਪੁੱਤ। ਚਲੋ ਸਾਰੇ ਇਕੱਠੇ ਕਰਕੇ ਰੱਖ ਦੋ ਤੇ ਰਸੋਈ 'ਚ ਰੱਖ ਦਿੱਤਾ।
ਕਿੱਡੀ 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 ਦੀਵਾ ਲੋ, ਦੀਵਾ ਦੀਵਾ ਲੋ, ਦੀਵਾ ਲੋ। ਹਾਂ ਬੇਟਾ।
ਆ ਦੇਖੋ ਜੀ, ਭੈਣ ਭਰਾ ਕਿਵੇਂ ਗੱਲਾਂ ਕਰਦੇ ਆ।
ਕਿਹੜੇ ਕੰਮ ਆਉਂਦੇ ਆ? ਹਾਂ।
ਸ਼ਿਵਜੋਤ ਨਹਾ ਕੇ ਹਟਿਆ ਆ।
ਸ਼ਿਵਜੋਤ ਨਹਾ ਕੇ ਆ। ਕਿਹੜੇ ਕੰਮ ਆਉਂਦੇ ਆ?
ਰੋਟੀ ਖਾ ਲਈ ਦਿਲਜੋਤ?
ਖਾ ਲਈ। ਉਹ ਕਿੱਦਾਂ ਦੇਖਦਾ?
ਹਾਂਜੀ।
ਕਿੱਡੀ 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 ਕਿੱਡੀ। ਓਏ ਓਏ। ਉਹਦੇ ਫੇਰ ਖੇਡਦੇ ਆ, ਕਹਿਣਾ ਨਾ ਗਾਦੇ ਕਾਕੇ ਬੋਚੀ ਬੋਚੀ ਕਰਨੇ ਕਾਕੇ ਕਹਿਣਾ ਨਾ ਮੁੜ ਬੋਕਰੇ ਬੰਨੇ ਮਿਲਦਾ।
ਇਹ ਕਿਹੜੇ ਕੰਮ ਆਉਂਦੇ ਆ? ਇਹ ਕੀ ਹੁੰਦਾ? ਚੁੱਪ ਕਰਕੇ ਬੈਠੋ, ਚੁੱਪ ਕਰਕੇ ਬੈਠੋ, ਚੁੱਪ ਕਰਕੇ ਬੈਠੋ, ਚੁੱਪ ਕਰ ਜਾ। ਚੁੱਪ ਚੁੱਪ। ਇਹ ਕੀ ਚੱਲਿਆ? ਕਿੱਥੇ ਆ? ਸਤਿ ਸ਼੍ਰੀ ਅਕਾਲ।
ਚਲੋ ਠੀਕ ਆ ਜੀ, ਹੁਣ ਅਸੀਂ ਲੱਗੇ ਆ ਸੌਣ।
ਚਾਓ।